ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਅਰਦਾਸ ਜ਼ਿਲ੍ਹਾ ਮੋਗੇ ਦੀ ਸਮੁੱਚੀ ਟੀਮ, ਹਰਜਿੰਦਰ ਸਿੰਘ ਮੁੱਖ ਬੁਲਾਰਾ, ਬਾਈ ਪ੍ਰਧਾਨ ਸੈਦੋ ਤੋਂ, ਸੀਨੀਅਰ ਮੀਤ ਪ੍ਰਧਾਨ ਸੈਦੋ ਤੋਂ, ਨਾਲ ਮੇਰਾ ਭਰਾ ਧੂਰਕੋਟ ਤੋਂ, ਸਾਰੀ ਸਮੁੱਚੀ ਟੀਮ ਅੱਜ ਖਨੌਰੀ ਬਾਰਡਰ ਖੜੇ ਆ। ਸਾਰਿਆਂ ਨੂੰ ਹੱਥ ਬੰਨ੍ਹ ਕੇ ਅਪੀਲ ਕਰਦੇ ਆ, 12 ਤਰੀਕ ਨੂੰ ਮਹਾ ਪੰਚਾਇਤ ਹੋ ਰਹੀ ਆ। ਆਪਣੇ ਕੇਂਦਰ ਸਰਕਾਰ ਵੱਲੋਂ ਮੰਗੀਆਂ ਹੋਈਆਂ ਮੰਗਾਂ ਨੂੰ ਮਨਜ਼ੂਰ ਕਰਾਉਣ ਲਈ 14 ਫਰਵਰੀ ਦੀ ਮੀਟਿੰਗ ਰੱਖੀ ਹੈ ਸੈਂਟਰ ਸਰਕਾਰ ਨੇ। ਸਾਰੇ ਕਿਸਾਨ ਵੀਰਾਂ ਨੂੰ, ਹਰ ਇੱਕ ਯੂਨੀਅਨ ਨੂੰ, ਸ਼ੇਰ-ਏ-ਪੰਜਾਬ ਕਿਸਾਨ ਯੂਨੀਅਨ ਨੂੰ ਹੱਥ ਬੰਨ੍ਹ ਕੇ ਅਪੀਲ ਆ, ਸਾਰੇ ਜ਼ਿਲ੍ਹਿਆਂ ਨੂੰ, ਫਾਜ਼ਿਲਕਾ ਜ਼ਿਲ੍ਹੇ ਨੂੰ, ਫਿਰੋਜ਼ਪੁਰ ਜ਼ਿਲ੍ਹੇ ਨੂੰ, ਆਪਣੇ ਜਿਹੜੇ ਸਰਹੰਦ ਪੈਂਦਾ, ਰੋਪੜ ਪੈਂਦਾ, ਸਾਰਿਆਂ ਨੂੰ ਖਨੌਰੀ ਬਾਰਡਰ 12 ਤਰੀਕ ਨੂੰ ਵੱਧ ਤੋਂ ਵੱਧ ਸ਼ਮੂਲੀਅਤ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।